Nangal ਸ਼ਹਿਰ ਭਾਵੇਂ ਟੂਰਿਸਟ ਹੱਬ ਨਹੀਂ ਬਣ ਸਕਿਆ, ਪਰ ਚੋਰਾਂ ਦੇ ਲਈ ਨਨਿਹਾਲ ਘਰ ਜ਼ਰੂਰ ਬਣ ਗਿਆ ਹੈ। ਜੀ ਬਿਲਕੁਲ, ਜੇ ਅਸੀਂ ਗੱਲ ਕਰੀਏ ਤਾਂ ਬੀਤੇ ਰਾਤ nangal ਦੇ ਵਿੱਚੋਂ ਚੋਰਾਂ ਵੱਲੋਂ ਇੱਕ ਮੋਟਰਸਾਈਕਲ ਰੇਹੜੀ ਨੂੰ ਚੋਰੀ ਕਰ ਲਿਆ ਗਿਆ ਹੈ, ਜਦੋਂ ਕਿ ਚਾਰ ਦਿਨ ਪਹਿਲਾਂ ਮਿਲੀ ਜਾਣਕਾਰੀ ਦੇ ਮੁਤਾਬਿਕ ਇੱਕ ਮੋਟਰਸਾਈਕਲ ਸਿਵਲ ਹਸਪਤਾਲ nangal ਅਤੇ ਇੱਕ ਮੋਟਰਸਾਈਕਲ ਖਵਾਜਾ ਪੀਰ ਮੰਦਿਰ ਤੋਂ ਵੀ ਚੋਰੀ ਕੀਤਾ ਜਾ ਚੁੱਕਾ ਹੈ। ਜਾਣਕਾਰੀ ਦਿੰਦੇ ਹੋਏ ਮੰਗਲ ਅਤੇ ਬਨਾਰਸੀ ਦਾਸ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਆਪਣੀ ਮੋਟਰਸਾਈਕਲ ਦੀ ਰੇਹੜੀ ਆਪਣੇ ਘਰ ਦੇ ਬਾਹਰ ਖੜੀ ਕਰਦੇ ਸਨ ਤੇ ਜਦੋਂ ਉਹਨਾਂ ਨੇ ਸਵੇਰੇ ਉੱਠ ਕੇ ਵੇਖਿਆ ਤਾਂ ਉਹਨਾਂ ਦੀ ਮੋਟਰਸਾਈਕਲ ਰੇਹੜੀ ਗਾਇਬ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੇ ਗਏ ਤੇ ਸੀਸੀਟੀਵੀ ਫੁਟੇਜ ਦੇ ਵਿੱਚ ਵਿਖਾਈ ਦੇ ਰਿਹਾ ਹੈ ਕਿ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਦੋ ਵਿਅਕਤੀ ਆਉਂਦੇ ਹਨ ਅਤੇ ਰਾਤ ਕਰੀਬ ਢਾਈ ਵਜੇ ਮੋਟਰਸਾਈਕਲ ਰੇਹੜੀ ਨੂੰ ਚੋਰੀ ਕਰਕੇ ਲੈ ਜਾਂਦੇ ਹਨ। ਇਸ ਸਬੰਧ ਦੇ ਵਿੱਚ ਫੁਟੇਜ ਵੀ police ਨੂੰ ਦੇ ਦਿੱਤੀ ਗਈ ਹੈ ਤੇ ਸ਼ਹਿਰ ਦੇ ਵਿੱਚ ਲਗਾਤਾਰ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੇ ਨਕੇਲ ਕੱਸਣ ਦੇ ਵਿੱਚ nangal police ਕਾਮਯਾਬ ਨਹੀਂ ਹੋ ਰਹੀ ਹੈ, ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ nangal ਟੂਰਿਸਟ ਹੱਬ ਨਹੀਂ ਬਲਕਿ ਚੋਰਾਂ ਦਾ ਨੌਨਿਹਾਲ ਘਰ ਜ਼ਰੂਰ ਬਣ ਗਿਆ ਹੈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਸਥਾਨਕ ਵਸਨੀਕਾਂ ਦਾ ਕੀ ਕਹਿਣਾ ਹੈ।
वो रात ਨੂੰ रेड़ी लेके आए, मैं साढ़े दस बजे से इधर खड़ी कर दी, इधर खड़ी कर दी, फिर घूमते रहे से ग्यारह साढ़े ग्यारह बजे तक इधर ही रहे, बारह बजे तक। बारह बजे घर सो गए। घर सोने के बाद फिर क्या हुआ कि सुबह में उठा, जिसकी रेडी उसकी देनी थी आज, मैं उसी दिन में बोला, मैं फोन किया उसके बाद जिसकी देनी थी, मैं आप रेडी चक्के ले गए तो मैंने पूछ तो लेंदे, मैंने सामान भी काटना था उसमें। बोला मैं फोन किया था, वो बोले कि मैं रेडी नहीं ली। बोला अपने मुंडे ने पूछो जिनने लेके आए, वो भी बोले मैंने भी नहीं ली। फिर मैं देखा कैमरे बीच देखा तो चार बंदे थे मोटरसाइकिल थे। पहले इन्नी रेडी चेक की थी, हलाया जुलाया सारा चेक की थी, वो नहीं बात बनी। इधर आए, इधर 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 पीछे मेरी खड़ी थी, वो रेडी चक्की मेरी, वो चक्के फिर दो बंदे ले गए, दो बंदे बाइक ਦੇ ਵਿੱਚ चले गए, दो बंदे रेडी रेडी लेके मेरी।
ਰਿਪੋਰਟ ਕਰਾ ਦੀ?
रिपोर्ट करा दी सी, गोलगप्पे दी मोटरसाइकिल वाली थी, गोलगप्पे वाली रेडी थी मेरी। हाँ।
ਪਹਿਲੇ ਮੁੰਡੇ ਆਏ ਇਧਰੋਂ, ਠੀਕ ਹੈ, ਸਿੱਧੇ ਗਏ। ਪਹਿਲੇ ਸਾਡੀ ਰੇੜੀ ਚੈੱਕ ਕੀਤੀ ਜਾ ਕੇ, ਸਾਰਾ ਹੀ ਕੰਪਲੀਟ ਘੁੰਮਦੇ ਫਿਰਦੇ ਉੱਥੇ ਮੋਟਰਸਾਈਕਲ ਖੜੀ ਖੜੀ ਕੀਤੀ। ਖੜੀ ਕਰਨੇ ਦੇ ਬਾਅਦ ਫਿਰ ਅੱਗੇ ਜਾ ਕੇ ਉੱਥੇ ਜਾ ਕੇ ਮੋਟਰਸਾਈਕਲ ਖੜੀ ਕਰਕੇ ਆਏ, ਫਿਰ ਘੁੰਮਦੇ ਰਹੇ, ਫਿਰ ਆ ਇੱਥੇ ਆ ਕੇ ਰੇੜੀ ਚੱਕ ਕੇ ਲੈ ਕੇ ਗਏ ਉਹ।
ਸਟਾਰਟ ਕਰਕੇ ਲੈ ਗਏ?
ਨਾ, ਪੈਦਲ ਧੱਕਾ ਮਾਰ ਕੇ ਲੈ ਗਏ, ਪੈਦਲ ਲੈ ਕੇ ਗਏ, ਗੁੱਗਾ ਮਾੜੀ ਸਾਈਡ ਨੂੰ ਲੈ ਕੇ ਗਏ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਢਾਈ ਪੌਣੇ ਤਿੰਨ ਵਜੇ ਦਾ ਟਾਈਮ ਹੈ,
ਢਾਈ ਢਾਈ ਪੌਣੇ ਤਿੰਨ ਵਜੇ ਦਾ ਟਾਈਮ।
ਢਾਈ ਪੌਣੇ ਤਿੰਨ ਵਜੇ ਦਾ ਟਾਈਮ ਹੈਗਾ।
Police ਰਿਪੋਰਟ ਕੀ ਕਹਿੰਦੇ police ਵਾਲੇ?
ਹਾਂਜੀ ਹਾਂਜੀ ਕਰਾਤੀ। ਕਹਿੰਦੇ ਹੁਣ ਥੋੜੀ ਦੇਰ ਤੱਕ ਆਉਂਗੇ ਆਉਂਗੇ ਫਿਰ ਮੰਨ ਲਓ ਇਨਕੁਆਰੀ ਕਰਨੀ ਹੈ, ਸਾਰੇ ਚੈੱਕ ਕਰਕੇ ਜਿਹੜੇ ਮੁੰਡੇ ਹੋਣਗੇ ਅਸੀਂ ਫੜੂਗੇ।
ਮੋਟਰਸਾਈਕਲ ਜੀ ਅਠਾਰਾਂ ਤਰੀਕ ਰਾਤ ਨੂੰ ਜੀ ਆਪਣੇ ਘਰ ਸੁੱਤੇ ਹੋਏ ਸੀਗੇ ਤੇ ਉਹੀ ਸਾਡਾ ਰੁਜ਼ਗਾਰ ਸੀਗਾ, ਕਬਾੜ ਦੀ ਫੇਰੀ ਲਾਂਦਾ ਤਾਂ ਮੈਂ ਜੀ। ਅਠਾਰਾਂ ਤਰੀਕ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਜੇ ਇੱਕ ਮੁੰਡਾ ਆਇਆ ਉੱਤੇ ਖਵਾਜਾ ਮੰਦਰ ਕੈਮਰੇ ਦੇ ਵਿੱਚ ਆਇਆ, ਪੈਰੀ ਪੈ- ਪੈਦਲ ਚੱਲ ਕੇ ਗਿਆ, ਮੋਟਰਸਾਈਕਲ ਲੈ ਕੇ। ਉਹ ਮੋਟਰਸਾਈਕਲ ਕੱਲ੍ਹ ਪਰਸੋਂ ਦਾ ਲੱਭ ਰਿਹਾ ਜੀ, ਕਿਤੇ ਵੀ ਕੋਈ ਲੱਭ ਰਿਹਾ ਨਹੀਂ ਹੈ। ਮੇਰਾ ਤਾਂ ਰੁਜ਼ਗਾਰ ਵੀ ਉਹੀ ਹੈ ਜੀ, ਮੈਂ ਤਾਂ ਉਤੇ ਗੇੜਾ ਲਾਂਦਾ, ਕਬਾੜ ਦੀ ਫੇਰੀ ਲਾਂਦਾ ਜੀ।
ਤੇ police ਰਿਪੋਰਟ ਕਰਾਤੀ?
police ਰਿਪੋਰਟ ਕਰਾਤੀ, ਇੱਕ ਵਾਰੀ ਛੱਡ ਕੇ ਦੋ ਵਾਰੀ ਰਿਪੋਰਟ ਦਿੱਤੀ ਜੀ, ਕੋਈ ਸੁਣਾਈ ਨਹੀਂ ਕਰ ਰਹੇ ਹੈਗੇ ਜੀ। ਇਹੀ ਕਹਿੰਦੇ ਵੀ ਤੁਸੀਂ ਆਪ ਲੱਭੋ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਤੇ ਖੜਾ ਮਿਲੇ ਜਾਂ ਦੇਖੋ ਕਿਸੇ ਦੇ ਚੱਲਦਾ, ਦੇਖੋ ਕਿਸੇ ਕੋਲ ਤੇ ਮਿਲਦਾ ਤਾਂ ਸਾਨੂੰ ਦੱਸੋ। police ਵਾਲੇ ਇਹ ਕਹਿੰਦੇ।
ਲੱਭਿਆ ਕਿਤੇ?
ਲੱਭਿਆ, ਮੈਂ ਤਾਂ ਸਾਰੇ ਮੈਤਪੁਰ ਲੈ ਕੇ ਇੱਧਰ ਆਪਣੇ ਬ੍ਰਹਮਪੁਰ, ਬਰਾਰੀ, ਕਲਥੇੜਾ, ਇੱਧਰ ਆਪਣੇ ਪੁਰਾਣਾ nangal, ਨਿਆ nangal, ਸਾਰੇ ਲੱਭ ਲਿਆ ਜੀ, ਕਿਤੇ ਵੀ ਨਹੀਂ ਮਿਲਿਆ। ਕੋਈ ਮਤਲਬ ਹੀ ਨਹੀਂ ਹੈ ਮੋਟਰਸਾਈਕਲ ਲੱਭਣ ਦਾ ਸਾਡਾ ਜੀ। ਕੋਈ ਸੁਣਾਈ ਨਹੀਂ ਕਰਦੇ ਪਏ ਜੀ। ਤੁਰੰਤ ਸਾਡੇ ਵੱਲੋਂ ਕਿਰਪਾ ਕੀਤੀ ਜਾਵੇ ਸਾਡੇ ਵੱਲ ਜੀ।
ਮੈਂ ਜੀ, ਮੇਰੇ ਕੁੜੀ ਪਰਸੋਂ ਸਾਡੇ ਇੱਥੇ ਘਰ ਸੌ ਗਈ ਰੋਟੀ ਪਾਣੀ ਖਾ ਕੇ, ਸੱਤਰ ਇਕਹੱਤਰ ਡਬਲ ਐਫ ਚੋਂ ਰਹਿੰਦੀ ਹੈ ਜੀ, ਤੇ ਉਹ ਕੋਈ ਬੰਦਾ ਇਹ ਨਹੀਂ ਸਾਨੂੰ ਪਤਾ ਕੌਣ ਹੈ ਜੀ, ਸਾਡਾ ਤੇਈ ਸੌ ਦਾ ਫਰਾਟਾ ਲੈ ਕੇ ਚੱਕ ਕੇ।
ਪੱਖਾ ਲੈ ਗਿਆ?
ਦੋਨੋਂ ਪਾਸੇ ਫਿਰ ਤਾਲੇ ਲੱਗੇ ਹੁੰਦੇ ਜੀ, ਤਾਲੇ ਲਾਏ ਹੋਏ ਸੀਗੇ ਜੀ, ਉਹ ਫਰਾਟਾ ਹੀ ਲੈ ਗਿਆ ਚੱਕ ਕੇ।
ਤੇ ਰਿਪੋਰਟ ਕਰਾਤੀ?
ਨਹੀਂ ਜੀ।
ਕਿਉਂ?
ਰਿਪੋਰਟ ਨਹੀਂ ਕਰਾਈ ਅਜੇ। ਤੇਈ ਸੌ ਦਾ ਹੋਈ, ਮੈਂ ਕਿਹਾ ਦੇ ਦੇਖ ਲੈਂਦੇ, ਕਰਾਈ ਨਹੀਂ, ਰਿਪੋਰਟ ਨਹੀਂ ਕਰਾਈ ਸਰ, ਐਵੇਂ ਝੂਠ ਬੋਲੀਏ।
ਦੇ ਵਿੱਚ ਨਸ਼ੇ ਦੀ ਵੱਧਦੀ ਤਾਦਾਦ, ਜਿੱਥੇ ਨੌਜਵਾਨੀ ਤਬਾਹ ਹੁੰਦੀ, ਉਹਦੇ ਨਾਲ ਨਾਲ ਚੋਰੀਆਂ ਦਾ ਜਿਹੜਾ ਸਿਲਸਿਲਾ ਜਾਰੀ ਹੈ। ਜਿਹੜੇ ਲੋਕ ਤਿਣਕਾ ਤਿਣਕਾ ਕਰਕੇ ਆਪਣੇ ਘਰ ਦੇ ਵਿੱਚ ਸਮਾਨ ਨੂੰ ਜਿਹੜਾ ਅ, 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 ਆਪਣਾ ਘਰ ਦਾ ਬਣਾਉਂਦੇ ਆ, ਇਹ ਜਿਹੜੇ ਨਸ਼ੇੜੀ ਬੰਦੇ ਆ, ਇਹ ਉਹਨਾਂ ਸਮਾਨ ਨੂੰ ਚੋਰੀ ਕਰਕੇ ਲੈ ਜਾਂਦੇ। ਅੱਜ ਲੋਕ ਬੜੇ ਤਰਾਸਦ ਹੈ, nangal ਦੇ ਲੋਕ ਬੜੇ ਪਰੇਸ਼ਾਨ ਹੈ। ਡਬਲ ਐਫ ਦੇ ਵਿੱਚ ਨਿਰੰਤਰ ਜਿਹੜੀਆਂ ਸਿਲੰਡਰਾਂ ਦੀਆਂ ਚੋਰੀਆਂ ਹੋਈਆਂ ਆ, ਸਾਡੇ ਡੀਐਸ ਦੇ ਵਿੱਚ ਇੱਕ ਪੱਖਾ ਚੱਕ ਕੇ ਲੈ ਗਏ। ਬਾਹਰ ਦੇ ਵਿੱਚ ਅਨੇਕਾਂ ਹੀ ਘਟਨਾਵਾਂ ਜਿਹੜੀਆਂ ਚੋਰੀ ਦੀਆਂ ਸਾਹਮਣੇ ਆ ਰਹੀਆਂ। ਮੈਂ ਕਹਿੰਦਾ ਕਿ police ਪ੍ਰਸ਼ਾਸਨ ਨੂੰ ਇਹਨਾਂ ਨਸ਼ੇੜੀਆਂ ਦੇ ਖਿਲਾਫ ਸਖਤੀ ਦੇ ਨਾਲ ਕਦਮ ਚੁੱਕਣਾ ਚਾਹੀਦਾ ਹੈ, ਤਾਂ ਕਿ ਜਿਹੜੀ ਆਮ ਜਨਮਾਨਸ ਦਾ ਜਿਹੜਾ ਇਹ ਅ, ਜਾਨੋ ਮਾਲ ਦੀ ਜਿਹੜੀ ਰੱਖਿਆ ਕੀਤੀ ਜਾ ਸਕੇ, ਇਹ ਚੋਰੀਆਂ ਤੋਂ ਜਿਹੜਾ ਅ, ਨਿਜਾਤ ਦਿਲਾਈ ਜਾ ਸਕੇ। ਮੈਂ ਕਹਿੰਦਾ ਬੜੀ ਸ਼ਰਮਨਾਕ ਘਟਨਾ, ਜਿੱਥੇ ਆਮ ਲੋਕ ਵਿਚਾਰੇ ਇਸ ਚੀਜ਼ ਤੋਂ ਤਰਾਸਦ ਹੈ, ਜਿਹੜੇ ਇਸ ਗੱਲ ਨੂੰ ਆਪਣੇ ਮੀਡੀਆ ਰਾਹੀਂ ਉਠਾਉਂਦੇ ਐ ਸਿੱਧੇ ਚੋਪੜਾ ਜੀ, ਉਹਨਾਂ ਦਾ ਮੋਬਾਈਲ ਇੱਥੋਂ ਚੱਕ ਹੋ ਜਾਣਾ ਬੜਾ ਮੰਦਭਾਗਾ। ਇਹ ਤਾਂ ਲੋਕਾਂ ਦੀ ਉਸ ਆਵਾਜ਼ ਨੂੰ ਬੁਲੰਦ ਕਰਦੇ ਆ ਪੂਰੇ nangal ਦੇ ਵਿੱਚ, ਜਿਨ੍ਹਾਂ ਦੇ ਨਾਲ ਕੋਈ ਵੀ ਵਧੀਕੀ ਹੁੰਦੀ ਹੈ ਉੱਥੇ ਜਾ ਕੇ ਖੜਦੇ ਆ। ਪਰ ਅੱਜ ਬੜੀ ਅਹ, ਸਾਨੂੰ ਆਪਣੇ ਆਪ 'ਚ ਬੜੀ ਸ਼ਰਮ ਮਹਿਸੂਸ ਹੋ ਰਹੀ ਕਿ ਉਸ ਸੰਵਾਦਦਾਤਾ ਦਾ ਜਿਹੜਾ ਮੋਬਾਈਲ ਇੱਥੋਂ ਚੋਰੀ ਕਰ ਲਿਆ ਗਿਆ। ਮੈਂ police ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਔਰ ਨਾਲ ਨਾਲ ਇਹ ਕਹਾਂਗਾ ਕਿ ਜਲਦੀ ਤੋਂ ਜਲਦੀ ਮੁਸਤੈਦੀ ਦੇ ਨਾਲ ਇਹ ਜਿੰਨੀਆਂ ਵੀ ਚੋਰੀਆਂ ਹੋਈਆਂ, ਇਹਨਾਂ ਦੇ ਜਿਹੜੇ ਚੋਰੀ ਕਰਨ ਵਾਲੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਦਿੱਤਾ ਜਾਣਾ ਚਾਹੀਦਾ ਹੈ ਔਰ ਜਿਹੜੀਆਂ ਇਹ ਚੋਰੀਆਂ ਦਾ ਜਿਹੜਾ ਸਿਲਸਿਲਾ, ਇਹਨੂੰ ਜਿਹੜਾ ਬੰਦ ਕਰਵਾਉਣਾ ਚਾਹੀਦਾ ਹੈ। ਸੋ police ਪ੍ਰਸ਼ਾਸਨ ਸਤਰਕ ਹੋ ਜਾਵੇ, ਨਹੀਂ ਤਾਂ ਜਿਹੜੇ ਆਮ ਲੋਕਾਂ ਦੇ ਵਿੱਚ ਜੋ ਜਨ ਆਕਰੋਸ਼ ਵੱਧਦਾ ਪਿਆ, ਇਹ ਜਨ ਆਕਰੋਸ਼ ਇੱਕ ਦਿਨ ਥਾਣੇ ਦੀਆਂ ਥਾਣੇ ਦੇ ਮੋਹਰੇ ਜਾ ਕੇ, ਗੇਟ ਦੇ ਮੋਹਰੇ ਜਿਹੜਾ ਲੋਕਾਂ ਨੇ ਉੱਗਰ ਰੂਪ ਉੱਥੇ ਜਾ ਕੇ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਪ੍ਰਸਤੂਤ ਹੋਵੇਗਾ। ਸੋ ਜਿਹਦੀ ਜ਼ਿੰਮੇਵਾਰੀ police ਪ੍ਰਸ਼ਾਸਨ ਦੀ ਔਰ ਇਹਨਾਂ ਦੇ ਆਲਾ ਅਧਿਕਾਰੀ ਦੀ ਹੋਵੇਗੀ। ਸਰ, police ਦੀ ਗਸ਼ਤ ਤਾਂ ਚਲੋ ਕਰਦੇ ਐ, ਪਰ ਗਸ਼ਤ ਤਾਂ ਤਾਂ ਅਸੀਂ ਮੁਸਤੈਦੀ ਕਹੀਏ ਵੀ ਚੋਰੀਆਂ ਨੂੰ ਠੱਲ ਪਈ ਹੋਵੇ ਜਾਂ ਜਿਹੜੇ ਨਸ਼ੇੜੀ ਹੈ ਜਿਹੜੀ ਉਹਨਾਂ ਨੂੰ ਠੱਲ ਪਈ ਹੋਵੇ। ਅਸੀਂ ਚਾਹੁੰਦੇ ਹਾਂ ਕਿ police ਪ੍ਰਸ਼ਾਸਨ ਜਿੱਥੇ ਆਪਣੀ ਮੁਸਤੈਦੀ ਨਾਲ ਘੁੰਮਦਾ ਨਜ਼ਰ ਆਉਂਦਾ, ਉਹਦੇ ਨਾਲ ਨਾਲ ਜਿਹੜੇ ਰਿਜ਼ਲਟ ਵੀ ਜਿਹੜੇ ਆਣੇ ਚਾਹੀਦੇ ਆ ਔਰ ਜਿਹੜੇ ਜਿਹੜੇ ਚੋਰੀਆਂ ਕਰਦੇ ਆ, ਉਹਨਾਂ ਨੂੰ ਨਕੇਲ ਪੈਣੀ ਚਾਹੀਦੀ ਹੈ।